ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਆਪਣੀ ਅੱਚਰਵਾਲ ਜਿਹੜੀ ਨਿਰਮਲ ਸਿੰਘ ਦੇ ਸਾਈਟ ਚੱਲਦੀ ਸੀਗੀ, ਉਸ ਦਾ ਤਕਰੀਬਨ ਉੱਪਰਲੀ ਮੰਜ਼ਿਲ ਦਾ ਕੰਮ ਸ਼ੁਰੂ ਹੋ ਕੇ ਡੋਰ ਲੈਵਲ ਦੇ ਵਿੱਚ ਅੱਧਾ ਜਾ ਵੜਿਆ। ਇਹ ਆ ਗਈ ਮੇਨ ਐਂਟਰੀ ਉੱਪਰਲੀ ਤੇ ਇਧਰਲੀ ਸਾਈਡ ਆ ਗਿਆ ਰੂਮ। ਤਕਰੀਬਨ ਉੱਤੇ ਦੋ ਰੂਮ ਨੇਗੇ, ਇੱਕ ਵਾਸ਼ਰੂਮ ਆ, ਲੌਬੀ ਹੈਗੀ ਤੇ ਵਿਹੜਾ ਗਾ, ਥੋੜਾ ਜਿਹਾ ਬੈਕ ਸਾਈਡ ਆ, ਥੋੜਾ ਜਿਹਾ ਫਰੰਟ ਤੇ ਆ। ਤੇ ਇਹ ਆ ਗਿਆ ਵਾਸ਼ਰੂਮ, ਤਕਰੀਬਨ ਛੇ ਬਾਈ ਗਿਆਰਾਂ ਦੇ ਤਕਰੀਬਨ ਵਾਸ਼ਰੂਮ ਆਗਾ, ਬਹੁਤ ਖੁੱਲਾ ਡੁੱਲਾ। ਤੇ ਇਹ ਆ ਗਈ ਲੌਬੀ ਵਾਲੀ ਤੇ ਇਹ ਆ ਗਿਆ ਦੂਸਰਾ ਰੂਮ, ਸੈਕੰਡ ਰੂਮ। ਤੇ ਅੱਗੇ ਆ ਜਾਣੀ ਹੈਗੀ ਬਾਕੀ ਸਾਰੀ ਇਹ ਲੌਬੀ। ਤੇ ਬਾਹਰਲੀ ਸਾਈਡ ਤੇ ਦੋ ਮੁੰਡਿਆਂ ਨੇ ਬਹੁਤ ਵਧੀਆ ਚਾਨਣ ਚੁਣਨ ਨੂੰ ਜਗ੍ਹਾ ਗਈ। ਤੇ ਇਹ ਆ ਗਿਆ ਬੈਕ ਸਾਈਡ ਵਿਹੜਾ। ਤੇ ਮਾਰਿਓ ਨਿਗਾਹ ਕਮੀ ਕਿਵੇਂ ਲੱਗਦਾ ਆਪਣਾ ਕੰਮ। ਤਕਰੀਬਨ ਅੱਧਾ ਡੋਰ ਲੈਵਲ ਤੱਕ ਹੋ ਗਿਆ, ਇੱਕ ਸਾਈਡ ਹੀ ਰਹਿੰਦੀ ਹੈ ਡੋਰ ਲੈਵਲ ਤੱਕ ਹੋਣ ਲਈ।